ਮੌਸਮ ਕੱਲਾ ਜਿਹੜਾ ਉਹ ਇਦਾਂ ਨਹੀਂ ਫਰਕ ਪਾਉਂਦਾ ਵੀ ਤੁਹਾਡਾ ਕੱਲਾ ਮੌਸਮ ਦੇ ਵਿੱਚ ਫਰਕ ਆ ਤੇ ਗਰਮੀ ਲੱਗਦੀ ਆ ਜੀ ਤੁਹਾਡੇ ਮਾਈਂਡ ਸੈਟ ਦੇ ਉੱਤੇ ਤੁਹਾਡੇ ਦਿਮਾਗ ਦੇ ਉੱਤੇ ਇੱਕ ਮੱਕ ਸੀ ਹਰ ਇੱਕ ਬੇੜੇ ਦੇ ਵਿੱਚ ਦਰਖਤ ਜੀ ਠੰਡ ਸੀ ਫ੍ਰਿਜਾਂ ਦਾ ਪਾਣੀ ਨਹੀਂ ਸੀ ਘੜਿਆਂ ਦਾ ਪਾਣੀ ਸੀ ਘੜਿਆਂ ਦਾ ਪਾਣੀ ਸੀ ਪਰ ਉਦਦੇ ਆਈ ਜਾਂਦਾ ੱਤੇ ਹੋਏ ਫਿਰਦੇ ਲੋਕ ਇਹਦੇ ਫਿਰਦੇ ਆ ਰਾਈਟ ਮੌਸਮ ਦਾ ਚੱਕਰ ਆ ਹਾਂ ਕਾਲ ਦਾ ਚੱਕਰ ਆ ਹੂੰ ਸਹਿਜ ਹੋਏ ਨਾ ਜਿਹੜਾ ਬੰਦਾ ਸਹਿਜ ਆ ਹੋਈ ਆ ਕਿ ਇਕੱਠ ਜਿਹਾ ਫੈਮਲੀਆਂ ਇਕੱਠੀਆਂ ਜੇ ਕਿਸੇ ਦੇ ਦਿਮਾਗ ਕੋਈ ਮਾੜੀ ਮੋਟੀ ਉਦਾਂ ਦੀ ਗੱਲ ਆਉਂਦੀ ਵੀ ਸੀ ਹਾਂ ਤੇ ਉਹ ਇਕੱਠ ਚ ਪਤਾ ਹੀ ਨਹੀਂ ਲੱਗਦਾ ਠਕਵਾਲਾਂ ਤੱਕ ਬੰਦਾ ਫੇਰ ਉਦਾਂ ਦਾ ਖੂਕੇ ਛਪਨ ਪਣ ਉਹ ਜੁੜੇ ਆ ਲੋਕ ਹੂੰ ਫੇਸਬੁੱਕ ਤੇ ਬਹੁਤ ਫਰੈਂਡ ਆ ਹੂੰ ਅਸਲ ਜ਼ਿੰਦਗੀ ਦੇ ਵਿੱਚ ਇਕੱਲਾਪਾਨ ਆ ਕਹਿੰਦਾ ਗੱਡੇ ਤੇ ਲਦਾਇਆ ਸਮਾਨ ਉਹਨ ਖੰਡ ਦੀਆਂ ਪੂਰੀਆਂ ਬਿਨਾ ਕਹਿ ਤੋ ਬਿਨਾ ਕਹਿ ਕੇ ਬਰਾਤ ਕਹਿੰਦਾ ਜਾਵੇ ਬਰਾਤ ਤੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਪੋਡਕਾਸਟ ਕਰਨੇ ਦਾ ਰਾਦਾ ਸੀ ਬੜੇ ਦਿਨਾਂ ਦਾ ਤੇ ਮਾਈਕ ਵੀ ਮੈਂ ਮੰਗਾਈ ਇੰਡੀਆ ਤੋਂ ਪਰ ਅਸੀਂ ਸੋਚਿਆ ਵੀ ਕਿਉਂ ਨਾ ਗੱਲਬਾਤ ਅੱਜ ਖੁੱਲੇ ਬਾਹਰ ਮੌਸਮ ਦੇ ਵਿੱਚ ਕੀਤੀ ਜਾਵੇ ਤੇ ਅੱਜ ਆਪਾਂ ਰਮਨਵੀਰ ਸਿੰਘ ਰਾਣਾ ਹੁਆ ਦਾ ਨਾਸ ਕਰਾਂਗੇ ਗੱਲਬਾਤ ਕਰਾਂਗੇ ਪਰ ਇਸ ਵਕਤ ਆ ਜਿਹੜਾ ਤੁਸੀਂ ਪਾਣੀ ਵਗਦਾ ਦੇਖ ਰਹੇ ਹੋ ਨਾ ਮਗਰ ਜੀ ਤੇ ਆਹ ਦਰਖਤ ਆ ਆ ਸਾਰਾ ਕੁਝ ਤੁਸੀਂ ਕੁਦਰਤ ਦੀ ਗੋਦ ਵਿੱਚ ਦੇਖਦੇ ਆ ਤੇ ਰਾਣਾ ਸਾਹਿਬ ਇਥੇ ਗਰਮੀਆਂ ਦੇ ਵਿੱਚ ਵੀ ਜੀ ਆਪਾਂ ਕਦੀ ਜੈਕਟ ਵਗੈਰੇ ਬਾਹਰ ਨਿਕਲੇ ਮੌਸਮ ਹੀ ਪੌਣੀ ਪੈਂਦੀ ਪੌਣੀ ਪੈਂਦੀ ਪੌਣੀ ਪੈਂਦੀ ਇਥੇ ਕੁਦਰਤ ਨੂੰ ਜਿਦਾ ਸਾਹਮਣੇ ਆ ਜਾਂਦਾ ਆ ਵਾਟੀਆਂ ਤੁਰੀਆਂ ਫਿਰਦੀਆਂ ਇਥੇ ਆਪਾਂ ਵਾਟ ਨੂੰ ਹੱਥ ਨਹੀਂ ਲਾ ਸਕਦੇ ਤੇ ਦਰਖਤ ਖੜੇ ਆ ਸਾਰੇ ਕਿਸੇ ਦਰਖਤ ਨੂੰ ਹੱਥ ਨਹੀਂ ਲਾ ਸਕਦੇ ਦਰਖਤ ਨੂੰ ਬਿਨਾ ਇਜਾਜ਼ਤ ਤਾਂ ਤੁਸੀਂ ਕੱਟ ਹੀ ਨਹੀਂ ਸਕਦੇ ਨਹੀਂ ਕੱਟ ਸਕਦੇ ਤੇ ਆਪਣੇ ਤਾਂ ਤੁਹਾਨੂੰ ਪਤਾ ਵੀ ਗਡਾਸੀ ਹੋ ਰੱਖਦੇ ਮੋਢੇ ਦੇ ਆਹੋ ਜੇ ਬੰਨੇ ਦੇ ਇੱਦਾ ਕੰਡੇ-ਕੰਡੇ ਤੁਰੇ ਜਾਂਦੇ ਨਾ ਆਹੋ ਤੇ ਇੱਕ ਬੰਦੇ ਨੇ ਕਹਿਤਾ ਦਰਖਤ ਦੀ ਸ਼ੋਰ ਪੈਂਦੀ ਆ ਆਹੋ ਸ਼ਰਪਾ ਮਨ ਨਹੀਂ ਵੀ ਪੈਂਦੀ ਹਾਂ ਉਹ ਦੂਜੇ ਦਿਨ ਵੱਡ ਦੇਣਾ ਜਦੋਂ ਕੰਮ ਕਰਦੇ ਨੇ ਜਦੋਂ ਪੰਜਾਬ ਛੱਡ ਕੇ ਆਏ ਸੀ ਉਦੋਂ ਖੇਤਾਂ ਦੇ ਵਿੱਚ ਦਰਖਤ ਹੁੰਦੇ ਸੀ ਦਰਖਤ ਸੀਗੇ ਮੌਸਮ ਵੀ 35 ਤੋਂ 34 ਦੇ ਥੱਲੇ ਥੱਲੇ ਰਹਿੰਦਾ ਸੀ ਇਤੋਂ ਕਦੇ ਉੱਪਰ ਨਹੀਂ ਗਿਆ ਸੀ ਅੱਛਾ ਤੁਸੀਂ ਜੇ ਇਲਾਕੇ ਵਾਈ ਵੀ ਜਾਓ ਜਦੋਂ ਹੁਣ ਚਲੋ ਆਪਾਂ ਹਿਆਰਪੁਰ ਤੋਂ ਆ ਆਪਣਾ ਏਰੀਆ ਹਾਂਜੀ ਅਜੇ ਇਸ ਏਰੀਏ ਦੇ ਵਿੱਚ ਫੇ ਵੀ ਦਰਖਤ ਤੁਹਾਨੂੰ ਆਪਾਂ ਨੂੰ ਤੁਸੀਂ ਮੌਸਮ ਦੇਖ ਲਿਓ ਹੂੰ ਕਿੰਨਾ ਫਰਕ ਆ ਆ ਸੇਮ ਡੇ ਤੁਸੀਂ ਮੋਗੇ ਚਲ ਜਾਓ ਹਾਂ ਜਾਂ ਇੱਧਰ ਲੇਰੀਏ ਨੂੰ ਚਲ ਜਾਓ ਹਾਂ ਤੇ ਉਧਰ ਗਰਮੀ ਹੋਊਗੀ ਹਾਂ ਤੇ ਮੌਸਮ ਤੁਸੀਂ ਉਧਰੋਂ ਭੋਪੜ ਤੋਂ ਪਿੱਛੋਂ ਹੀ ਆਹੋ ਆਪਣਾ ਆਪਣਾ ਮੌਸਮ ਚੇਂਜ ਹੋਣ ਲੱਗ ਪਿਆ ਉਹ ਕਹਾਵਤ ਵੀ ਹੈ ਨਾ ਕਿ ਅੰਬੀ ਜਾਣ ਨੂੰ ਤਰਸੇਗੀ ਛੱਡ ਕੇ ਦੇਸ਼ ਦਵਾਬਾ ਤੇ ਇਹ ਦਰਖਤਾਂ ਕਰਕੇ ਇੰਨਾ ਮੌਸਮ ਦਾ ਦੇਖ ਲਓ ਫਰਕ ਪੈ ਜਾਂਦਾ ਅਜੇ ਹਿਸ਼ਾਰਪੁਰ ਜਿਹਦਾ ਫੇ ਵੀ ਆਪਣਾ ਠੀਕ ਆ ਦਰਖਤ ਹੈਗੇ ਆ ਆ ਤੇ ਮੌਸਮ ਦਾ ਵੀ ਫਰਕ ਆ ਜੇ ਤੁਸੀਂ ਬਾਕੀ ਆਪਾਂ ਸੜਕਾਂ ਦੇ ਹਿਸਾਬ ਨਾਲ ਦੇਖੀਏ ਸੜਕਾਂ ਤੇ ਕਿੰਨੇ ਦਰਖਤ ਹੁੰਦੇ ਸੀ ਆਪਾਂ ਤੁਰੇ ਜਾਣਾ ਗੱਬੇ ਸੜਕਾਂ ਭਾਵੇਂ ਸਿੰਗਲ ਹੁੰਦੀਆਂ ਸੀ ਆ ਤੇ ਉਹ ਦਰਖਤਾਂ ਦੇ ਕਰਕੇ ਜਿਹੜਾ ਆਪਣਾ ਮੌਸਮ ਆ ਉਹਦਾ ਬਹੁਤ ਫਰਕ ਪੈਂਦਾ ਮੌਸਮ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਮੌਸਮ ਕੱਲਾ ਜਿਹੜਾ ਉਹ ਇਦਾਂ ਨਹੀਂ ਫਰਕ ਪਾਉਂਦਾ ਵੀ ਤੁਹਾਡਾ ਕੱਲਾ ਮੌਸਮ ਦੇ ਵਿੱਚ ਫਰਕ ਆ ਤੇ ਗਰਮੀ ਲੱਗਦੀ ਆ ਜੀ ਤੁਹਾਡੇ ਮਾਈਂਡ ਸੈਟ ਦੇ ਉੱਤੇ ਤੁਹਾਡੇ ਦਿਮਾਗ ਦੇ ਉੱਤੇ ਤੁਹਾਡੇ ਜਿਹੜਾ ਦੁਨੀਆ ਦੇ ਵਿੱਚ ਵਿਚਰਨ ਦਾ ਤਰੀਕਾ ਉਹਦੇ ਉੱਤੇ ਉਹਦੇ ਉੱਤੇ ਵੀ ਮੌਸਮ ਦਾ এনवायरमेंट ਦਾ ਇਸ ਪੂਰੇ ਵਾਤਾਵਰਨ ਦਾ ਅਸਰ ਹੁੰਦਾ ਜੀ ਉਹਨਾਂ ਜਮਾਨਿਆਂ ਦੇ ਵਿੱਚ ਲੋਕ ਠੰਡੇ ਪਤਾ ਕਿਉਂ ਸੀ ਹੂੰ ਲੋਕ ਲੱਸੀ ਪਾਣੀ ਪੀਂਦੇ ਸੀ ਘੜੇ ਦਾ ਪਾਣੀ ਘੜੇ ਦਾ ਪਾਣੀ ਜਾਂ ਲੱਸੀ ਆਲੇ-ਦੁਆਲੇ ਦਰਖਤ ਉਹਨਾਂ ਦੀ ਛਾਵੇਂ ਪੈਂਦੇ ਸੀ ਕੁਦਰਤ ਦੇ ਨੇੜੇ ਵਹਿੰਦੇ ਸੀ ਤੇ ਕੁਦਰਤ ਦੇ ਨਾਲ ਇੱਕ ਇੱਕ ਮਿਕ ਸੀ ਹਰ ਇੱਕ ਵੇੜੇ ਦੇ ਵਿੱਚ ਦਰਖਤ ਵੇੜੇ ਦੇ ਵਿੱਚ ਤੁਸੀਂ ਇੱਕ ਉਹਦਾ ਵੀ ਠੰਡਕ ਸੀ ਠੰਡ ਸੀ ਫ੍ਰਿਜਾਂ ਦਾ ਪਾਣੀ ਨਹੀਂ ਸੀ ਘੜਿਆਂ ਦਾ ਪਾਣੀ ਸੀ ਘੜਿਆਂ ਦਾ ਪਾਣੀ ਸੀ ਪਰ ਲੋਕਾਂ 'ਚ ਵੀ ਤੁਸੀਂ ਪੀਤਾ ਘੜਿਆਂ ਦਾ ਪਾਣੀ ਮੈਂ ਤਾਂ ਪੀਤਾ ਮੈਂ ਮੈਂ ਪੀਤਾ ਹਾਂ ਠੰਡਕ ਵੀ ਸੀ ਤੇ ਜਿਗਰਾ ਵੀ ਸੀ ਹਾਂ ਲੋਕਾਂ ਦੇ ਵਿੱਚ ਉਸ ਹਾਵ ਦਾ ਮੌਸਮ ਦੇ ਨਾਲ-ਨਾਲ ਉਹ ਚੀਜ਼ਾਂ ਵੀ ਚੇਂਜ ਹੋਈਆਂ ਫਿਰ ਉਹੀ ਤੇ ਗੱਲ ਮੈਂ ਤਾਂ ਕਰਦਾ ਹਾਂ ਹੁਣ ਗੁੱਸਾ ਕਿੱਦਾਂ ਆਉਂਦਾ ਲੋਕਾਂ ਨੂੰ ਉਦਦੇ ਆਈ ਜਾਂਦਾ ੱਤੇ ਹੋਏ ਫਿਰਦੇ ਲੋਕ ਜਿਹੇ ਫਿਰਦੇ ਆ ਰਾਈਟ ਮੌਸਮ ਦਾ ਚੱਕਰ ਆ ਹਾਂ ਕਾਲ ਦਾ ਚੱਕਰ ਆ ਹੂੰ ਸਹਿਜ ਹੈ ਨਾ ਜਿਹੜਾ ਬੰਦਾ ਸਹਿਜ ਆ ਸਹਿਜ ਆ ਕਾਲ ਆਪਣੇ ਚ ਵੀ ਹੁੰਦੀ ਸੀ ਹੁੰਦੇ ਆਪਣੇ ਗੁਰੂ ਸਾਹਿਬ ਨੇ ਵੀ ਤੁਸੀਂ ਦੇਖੋ ਵੀ ਉਹਨਾਂ ਤਿੰਨਾਂ ਚੀਜ਼ਾਂ ਨੂੰ ਤਰਜੀਹ ਦਿੱਤੀ ਆ ਜੇ ਉਹਨਾਂ ਚੀਜ਼ਾਂ ਨੂੰ ਆਪਾਂ ਸਾਹਮਣੇ ਰੱਖਾਂਗੇ ਆ ਹਨਾ ਹੂੰ ਹਵਾ ਪਾਣੀ ਜੋ ਵੀ ਹੈਗਾ ਆਪਣਾ ਵਾਤਾਵਰਨ ਹਾਂ ਹੁਣ ਲੋਕੀ ਉੱਥੇ ਜੇ ਆਪਾਂ ਉਹਨਾਂ ਨੂੰ ਸਮਝਾਉਨੇ ਆ ਉਹ ਸਮਝਦੇ ਨਹੀਂ ਉਸ ਚੀਜ਼ ਨੂੰ ਉਹ ਨਾਲੇ ਮੈਂ ਤਾਂ ਇੱਕ ਤਤ ਕੱਢਿਆ ਹਾਂਜੀ ਕਹੇ ਦੇ ਸਮਝਾਇਆ ਨਹੀਂ ਕੋ ਸਮਝਦਾ ਨਹੀਂ ਸਮਝਦੇ ਨਹੀਂ ਸਮਝਦੇ ਇਸ ਕਰਕੇ ਮੈਂ ਵੀਡੀਓ ਆਪਣੀ ਕੋਈ ਵੀ ਹੋਵੇ ਮੈਂ ਆਪਾਂ ਵਾਲਾ ਇਦਾਂ ਨਹੀਂ ਕਹਿਦਾ ਵੀ ਐਂ ਕਰੋ ਕਰਨੀ ਤਾਂ ਮਰਜੀ ਆ ਤੁਸੀਂ ਐਵੇਂ ਮਰ ਮੱਥਾ ਮਾਰੀ ਜਾਈਏ ਲੋਕਾਂ ਨਾਲ ਵੀ ਐਂ ਕਰੋ ਐਂ ਕਰੋ ਜਦੋਂ ਕੋਈ ਵੀ ਚੀਜ਼ ਆ ਤੁਸੀਂ ਉਹਨੂੰ ਆਪਾਂ ਸਾਰਾ ਇਦਾਂ ਇਕੱਠਾ ਕਰਕੇ ਦੇਖਾਂਗੇ ਹਾਂ ਫੇਰ ਉਹ ਚੀਜ਼ ਤੁਹਾਨੂੰ ਸਮਝ ਆਊ ਬਜ਼ੁਰਗਾਂ ਦਾ ਸਵੇਰ ਠੰਡਾ ਹੁੰਦਾ ਸੀ ਬਹੁਤ ਉਹਨਾ ਬਜ਼ੁਰਗਾਂ ਦੇ ਕੋਲ ਬਹਿਣੇ ਵਾਲੇ ਲੋਕ ਜਿਹੜੇ ਆ ਉਹ ਵੀ ਠੰਡੇ ਹੁੰਦੇ ਸੀ ਠੰਡੇ ਤਾਂ ਹੁੰਦੇ ਸੀ ਕਿ ਉਹਨਾਂ ਦੇ ਕੋਲ ਬਹਿ ਕੇ ਗੱਲਾਂ ਬਾਤਾਂ ਕਰਨੀਆਂ ਦਰਖਤਾਂ ਦੇ ਨੇੜੇ ਕੁਦਰਤ ਦੇ ਕੋਲ ਘੜਿਆਂ ਦਾ ਪਾਣੀ ਤੇ ਇੱਕਦਮ ਐਨ ਕੁਦਰਤ ਦੇ ਨੇੜੇ ਹੋਣ ਕਰਕੇ ਨਾ ਤੇ ਉਹ ਅੰਦਰੋਂ ਖੁਸ਼ ਰਹਿੰਦੇ ਸੀ ਉਹ ਕੋਈ ਫੋਰਚੂਨਰ ਹੈ ਨਹੀਂ ਸੀ ਗੱਡੇ ਸੀ ਹੁਣ ਗੱਲ ਸਤਨ ਦੱਸਦਾ ਸਾਡੇ ਪਿੰਡ ਬੋੜ ਸੀ ਅਜੇ ਵੀ ਹੈਗੀ ਆ ਬਹੁਤ ਵੱਡੀ ਬੋੜ ਆ ਅੱਛਾ ਸਾਡੇ ਘਰਾਂ ਤੋਂ ਮਤਲਬ ਐਵੇਂ ਇੱਧਰ ਅੰਦਰੋਂ ਦੀਦੀ ਵੀ ਆ ਉਦਾਂ ਘੁੰਮ ਕੇ ਜਾਣਾ ਪੈਂਦਾ 5 ਮਿੰਟ ਦੀ ਉੱਥੇ ਦੁਪਹਿਰ ਨੂੰ ਗਰਮੀ ਦੇ ਦਿਨਾਂ ਦੇ ਵਿੱਚ ਉਦੋਂ ਕਿਹੜਾ ਕੋਈ ਏਸੀ ਨਾ ਪੱਕੇ ਕੁਝ ਵੀ ਨਹੀਂ ਹੁੰਦਾ ਸੀ ਆ ਆ ਪਰ ਤੁਸੀਂ ਦੇਖੋ ਲੋਕਾਂ ਨੂੰ ਗਰਮੀ ਲੱਗਦੀ ਨਹੀਂ ਸੀ ਉੱਥੇ ਬਹਿਣਾ ਆ ਥੋੜੇ ਬੰਦੇ ਨੇ ਤਾਸ਼ ਖੇਡਣੀ ਆ ਬਾਕੀ ਨਾਲ ਲੱਗੇ ਬਹਿ ਕੇ ਉੱਥੇ ਗੱਲਾਂ ਬਾਤਾਂ ਕਰੀ ਜਾਣੀਆਂ ਤੇ ਦੁਪਹਿਰਾ ਕੱਟ ਕੇ ਹਾਂ ਬੜੇ ਛੋੜੇ ਕੋਈ ਕਾਲ ਹੈ ਨਹੀਂ ਸੀ ਕਾਲ ਹੈ ਨਹੀਂ ਸੀ ਉਦੋਂ ਲੋਕਾਂ ਅਜੇ ਹੁਣ ਤਾਂ ਅਗਲਾ ਬੰਦਾ ਸਵੇਰ ਨੂੰ ਤੁਸੀਂ ਦੇਖੋਗੇ ਹੂੰ ਉਹ ਜੀ ਮੈਂ ਹੁਣ ਆ ਕਰਨਾ ਉਹ ਮਤਲਬ ਨੱਠ ਭਜਾਈ ਵੱਧ ਗਈ ਆ ਇੱਕ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਠਹਿਰਾਓ ਨਹੀਂ ਹੈ ਠਹਿਰਾਓ ਕਿ ਹੁੰਦਾ ਬੱਚੇ ਅਸੀਂ ਵੀ ਆਨੇ ਆ ਹਾਂ ਆਪਾਂ ਪਰ ਬਹਿ ਕੇ ਲੋਕਾਂ ਨੇ ਦਰਸਤਾਂ ਥੱਲੇ ਦੁਪਹਿਰਾ ਕੱਟ ਲਿਆ ਸਾਡੇ ਨਾ ਮਾਸੀ ਦਾ ਪਿੰਡ ਹੁੰਦਾ ਸੀ ਉਥੇ ਦੁਪਹਿਰਾ ਵੀ ਤੇ ਸ਼ਾਮ ਦਾ ਵੇਲਾ ਵੀ ਰੋਟੀ ਖਾ ਲੈਣੀ ਸਾਰਿਆਂ ਨੇ ਹਾਂਜੀ ਰੋਟੀ ਖਾ ਕੇ ਤੇ ਸ਼ਾਮ ਨੂੰ ਉਥੇ ਮਹਿਫਲ ਲੱਗ ਜਾਣੀ ਮੰਜਿਆਂ ਦੇ ਉੱਤੇ ਜੀ ਰਾਤ ਨੂੰ 11 ਵਜੇ ਤੱਕ ਹੂੰ ਲੋਕਾਂ ਨੇ ਇੱਕ ਦੂਏ ਨਾਲ ਗੱਲਾਂ ਕਰਨੀਆਂ ਅੱਜ ਕੀ ਆ ਅੱਜ ਆਪਣੇ ਕੋਲ ਮੋਬਾਈਲ ਫੋਨ ਆ ਕਾਲ ਹੈ ਨਹੀਂ ਸੀ ਕਾਲ ਕਾਲ ਵੀ ਹੈ ਨਹੀਂ ਸੀ ਤੇ ਲੋਕ ਗੱਲਾਂ ਇੱਕ ਦੂਏ ਦੇ ਨਾਲ ਕਰਨੀਆਂ ਹਾਸਾ ਖੇਡਾਂ ਟਿਚਰਾਂ ਉਹ ਹੋਣੀਆਂ ਗੁੱਸਾ ਵੀ ਨਹੀਂ ਕੋ ਕਰਦਾ ਸੀ ਗੁੱਸਾ ਵੀ ਨਹੀਂ ਜਿੰਦਗੀ ਜਿਉਂਦੇ ਸੀ ਖੁਸ਼ੀ ਨਾਲ ਕੋਈ ਕੋਈ ਚੱਕਰ ਹੀ ਨਹੀਂ ਸੀ ਵੀ ਕਿਹਦੇ ਕੋਲ ਕੀ ਆ ਤੇ ਕਿਹਦੇ ਕੋਲ ਨਹੀਂ ਕੀ ਅੱਜ ਆਪਣੇ ਕੋਲ ਕੀ ਆ ਆਪਣੇ ਕੋਲ ਸਾਰਾ ਕੁਝ ਹੀ ਆ ਪਰ ਨੱਠ ਵੀ ਆਈ ਫੇਰ ਨਹੀਂ ਘਟਦੀ ਨਾ ਡਿਪਰੈਸ਼ਨ ਕਦੀ ਇੰਡੀਆ ਚ ਸੁਣਿਆ ਸੀ ਕਦੀ ਮੈਂ ਨਹੀਂ ਕਦੀ ਸੁਣਿਆ ਜਨਾਚਰ ਮੈਂ 2005 ਮੈਂ ਇਧਰ ਆਇਆ ਉਦੋਂ ਤੱਕ ਮੈਂ ਕਿਸੇ ਨੂੰ ਡਿਪਰੈਸ਼ਨ ਨਹੀਂ ਸੁਣਿਆ ਸੀ ਡਿਪਰੈਸ਼ਨ ਦੀ ਵਜ੍ਹਾ ਗੇਲ ਸਾਹਿਬ ਇੱਕੋ ਹੀ ਆ ਕਿ ਇਕੱਠਾ ਸੀਗਾ ਫੈਮਲੀਆਂ ਇਕੱਠੀਆਂ ਜੇ ਕਿਸੇ ਦੇ ਦਿਮਾਗ 'ਚ ਕੋਈ ਮਾੜੀ ਮੋਟੀ ਉਦਾਂ ਦੀ ਗੱਲ ਆਉਂਦੀ ਵੀ ਸੀ ਹਾਂ ਤੇ ਉਹ ਇਕੱਠ 'ਚ ਪਤਾ ਹੀ ਨਹੀਂ ਲੱਗਦਾ ਸੀ ਟਕਾਲਾਂ ਤੱਕ ਬੰਦਾ ਫੇਰ ਉਦਾਂ ਦਾ ਖੂਕੇ ਪਾਣੀ ਹੁਣ ਉਹ ਹੈਗਾ ਇਕੱਲਾ ਪੰਨਾ ਜਿਹੜਾ ਡਿਪਰੈਸ਼ਨ ਜ਼ਿਆਦਾ ਆ ਨਾ ਉਹ ਇਕੱਲੇਪਨ ਝੋ ਨਿਕਲਦਾ ਜਦੋਂ ਇਕੱਲੇ ਤੁਸੀਂ ਬੈਠੇ ਸੋਚਾਂ ਸੋਚੀ ਜਾਂਦੇ ਆ ਰਾਈਟ ਹੁਣ ਉਦੋਂ ਇਕੱਠ ਸੀਗਾ ਕਿ ਜਿਹੜੇ ਪਿੰਡ ਦੇ ਕੋਈ ਬੰਦੇ 5 10 ਸੀਗੇ ਉਹ ਵੀ ਦਿਲੋਂ ਤੁਹਾਡੇ ਨਾਲ ਹੁੰਦੇ ਸੀ ਜਿੱਦਾਂ ਜੇ ਤੁਹਾਨੂੰ ਕੋਈ ਸਪੋਰਟ ਦੀ ਥੋੜਾ ਸਪੋਰਟ ਕਰਨੀ ਹਰ ਇੱਕ ਤਰ੍ਹਾਂ ਕਰਦੇ ਹੁੰਦੇ ਸੀ ਹੁਣ ਭਾਜੀ ਪੁਰਾਣੇ ਬਜ਼ੁਰਗ ਹੁਣ ਤਾਂ ਆਪਾਂ ਸ਼ੋਅ ਆਪ ਚ ਪੈ ਗਏ ਆ ਜਦੋਂ ਕੋਈ ਪਿੰਡ ਚ ਵਿਆਹ ਹੋਣਾ ਹਮ ਉਹਨੇ ਏਡਾ ਮੁੱਠੀ ਵਟ ਕੇ ਪੈਸੇ ਦੇ ਜਾਣੇ ਕਿ ਲੈ ਵੀ ਅਗਲੀ ਦਾ ਵਿਆਹ ਆ ਉਹ ਇੰਨੇ ਇਕੱਠੇ ਹੋ ਗਏ ਪੈਸੇ ਵਿਆਹ ਵਿਆਹ ਹੋ ਜਾਂਦਾ ਸੀਗਾ ਤੇ ਹੁਣ ਸ਼ੋਅ ਆਪ ਜਿਆਦਾ ਆ ਤੇ ਅਗਲੇ ਨੇ ਜਿੰਨੇ ਕਿਤੇ 2-4000 ਦੇਣਾ ਹੈ ਅਗਲੇ ਨੇ 10 ਹੀ ਸਾਈਂ ਗੱਲ ਕਰਨੀ ਉਦੋਂ ਬਜ਼ੁਰਗ ਨਹੀਂ ਸੀ ਦੱਸਦੇ ਮੈਂ ਕੀ ਦਿੱਤਾ ਅਗਲੇ ਨੂੰ ਪਤਾ ਹੁੰਦਾ ਜੀ ਦਾ ਮੁਠੀ ਬੰਦ ਉਹਨੇ ਵੀ ਮੁਠੀ ਬੰਦ ਕਰਕੇ ਦੇ ਦਿੱਤਾ দান ਵੀ ਇਹੀ ਕਹਿੰਦੇ ਹੁੰਦੇ ਵੀ ਦਾਨ ਇੱਕ ਹੱਥ ਨਾਲ ਦੂਜੇ ਹੱਥ ਨੂੰ ਪਤਾ ਨਾ ਲੋਕੀ ਸੌਖੇ ਵੀ ਤਾਂ ਹੀ ਸੌਖੇ ਵੀ ਤਾਂ ਹੀ ਹਾਂ ਕਿ ਕੱਲ ਹੋਰ ਅੱਜ ਕੱਲ ਦੁਨੀਆ ਫੇਸਬੁੱਕ ਇੰਸਟਾਗ੍ਰam ਯੂਟਿਊਬਰਾਂ ਹੀ ਪੂਰੀ ਦੁਨੀਆ ਦੇ ਨਾਲ ਜੁੜਿਆ ਲੋਕ ਹੂੰ ਫੇਸਬੁੱਕ ਤੇ ਬਹੁਤ ਫਰੈਂਡ ਆ ਹੂੰ ਅਸਲ ਜ਼ਿੰਦਗੀ ਦੇ ਵਿੱਚ ਇਕੱਲਾ ਪਾਣਿਆ ਜੀ ਜਿਹੜੀ ਸੋਸ਼ਲ ਮੀਡੀਆ ਤੇ ਜ਼ਿੰਦਗੀ ਦਿਖਾਈ ਜਾਂਦੀ ਤੇ ਅਸਲ ਜ਼ਿੰਦਗੀ ਹੁਣ ਵਿਆਹ ਵਿਆਹ ਦੀ ਗੱਲ ਤੁਸੀਂ ਕੀਤੀ ਆ ਜੀ ਰੌਲਾ ਤਾਂ ਲੋਕਾਂ ਨੂੰ ਦਿਖਾਵੇ ਦਾ ਹੀ ਆ ਨਾ ਦਿਖਾਵੇ ਦਾ ਉਹ ਉਹ ਉਹਨਾਂ ਕੀ ਪਿੰਡਾਂ ਚ ਘਣਾਤਾ ਲੱਗ ਜਾਣੀਆਂ ਹਲਵਾਈ ਲੱਗ ਜਾਣਾ ਮੈਂ ਕਹਿੰਦਾ ਪਿੰਡ 'ਚ ਹੀ ਵਿਆਹ ਭਗੜਾ ਪੈਂਦਾ ਆਉਣਾ ਧੂੜ ਉੜਦੀ ਆਉਣੀ ਤੇ ਧੂੜ ਚੋੜਦੀ ਸ਼ਾਮ ਨੂੰ ਚੱਲ ਜਾਣੀ ਤੁਸੀਂ ਅਸੀਂ ਚਲੋ ਉਹ ਦੌਰ ਦੇਖਿਆ ਨਹੀਂ ਪੁਰਾਣੇ ਆਪਾਂ ਸੁਣਦੇ ਸੀ ਬਜ਼ੁਰਗਾਂ ਤੋਂ ਕਿੰਨੇ ਕਿੰਨੇ ਦਿਨ ਬਰਾਤ ਰਹਿੰਦੀ ਸੀ ਹਾਂ ਤੇ ਹੁਣ ਤਾਂ ਇੱਕ ਦਿਨ ਰੱਖਣੀ ਔਖੀ ਆ ਖਰਚੀ ਇੰਨੇ ਵਧੇ ਸਾਰੇ ਸਾਡੇ ਨਾ ਦਾਦੀ ਦਾਦੀ ਸਾਡੀ ਤੇ ਜਿਹੜੇ ਸਾਡੀ ਦਾਦੀ ਮਤਲਬ ਦੋ ਭੈਣਾਂ ਸੀ ਹਾਂਜੀ ਤੇ ਇਧਰ ਬਾਬਾ ਜੀ ਹੁਣੀ ਦੋਨੇ ਹੀ ਭਰਾ ਸੀ ਜੀ ਵਿਆਹ ਇਕੱਠਾ ਹੂੰ ਕਹਿੰਦੇ ਸਵਾਈਪੁਰ ਸਾਡਾ ਪਿੰਡ ਆ ਉਥੋਂ ਬਰਾਤ ਤੁਰੇ ਕੜਿਆਣੇ ਨੂੰ ਜੀ ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਨਾ ਜਿਹੜਾ ਬਾਬਾ ਪਰਦਾਦਾ ਸੀ ਹਾਂਜੀ ਉਹਦਾ ਸਹਿਚਾਰਾ ਬੜਾ ਸੀ ਇਲਾਕੇ ਚ ਊਠਾ ਤੇ ਬਰਾਤ ਜਾਵੇ ਹੂੰ ਕਹਿੰਦੇ ਵੀ ਕਿਦੋਂ ਉੱਠਾ ਤੇ ਬਰਾਤ ਗਈ ਤੇ ਉਹਨਾਂ ਨੇ ਕਿਸੇ ਨੂੰ ਪੁੱਛਿਆ ਉੱਥੇ ਆਪਣੇ ਕਸਵੇ ਵਿੱਚ ਦੀ ਲੰਗੇ ਜਦੋਂ ਹਾਂਜੀ ਮੈਨੂੰ ਲੱਗਦਾ ਸ਼ਾਮ 88 ਦੇ ਵਿੱਚੋਂ ਫਿਰ ਏਦਾਂ ਕੁਸ਼ ਇਧਰੋਂ ਏਸੀ ਰੀਦ ਵਿੱਚੋਂ ਜੀ ਕਿਸੇ ਨੇ ਪੁੱਛਿਆ ਵੀ ਯਾਰ ਬਰਾਤ ਕਿਹਨਾਂ ਦੇ ਚੱਲੀ ਆ ਹੂੰ ਕਹਿੰਦੇ ਕੜਿਆਣੇ ਚੱਲੀ ਆ ਹਾਂਜੀ ਉਹ ਜਿਹੜਾ ਉੱਥੇ ਲਾਲਾ ਬੈਠਾ ਸੀ ਉਹ ਕਹਿੰਦਾ ਯਾਰ ਕੜਿਆਣੇ ਕਿਹਨਾਂ ਦੇ ਚੱਲੀ ਆ ਹੂੰ ਉਹਨਾਂ ਨੇ ਨਾ ਉਹ ਨਾਮ ਲਿਆ ਮਤਲਬ ਨਾਨੇ ਦਾ ਜੀ ਡੈਡੀ ਸਾਡੇ ਦੇ ਨਾਨੇ ਦਾ ਜੀ ਉਹ ਕਹਿੰਦਾ ਯਾਰ ਹੱਦ ਹੋ ਗਈ ਆ ਜਿੰਨਾ ਤਾਂ ਮਝਾਵਿਆ ਉਹ ਤਾਂ ਇੰਨਾ ਸਹਿਚਾਰਾ ਸਹਿ ਇਨਸਾਨ ਜੋਗੇ ਨਹੀਂ ਜੀ ਜਿੰਨੀ ਬਰਾਤ ਜਾ ਰਹੀ ਆ ਉਹ ਕਹਿੰਦਾ ਉਹ ਮੁੜਿਓ ਹੂੰ ਉਠੋ ਉਠੋ ਕਹਿੰਦਾ ਗੱਡੇ ਤੇ ਲਦਾਇਆ ਸਮਾਨ ਉਹਨੇ ਹੂੰ ਖੰਡ ਦੀਆਂ ਪੂਰੀਆਂ ਬਿਨਾ ਕਹਿ ਤੋਂ ਬਿਨਾ ਕਹਿ ਕੇ ਹੂੰ ਬਰਾਤ ਕਹਿੰਦਾ ਜਾਵੇ ਬਰਾਤ ਤੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਪਿੱਛੋਂ ਦੀ ਕਹਿੰਦਾ ਜਾ ਕੇ ਪਿੰਡ ਚਲ ਗਿਆ ਕਹਿੰਦਾ ਸਰਪੰਚ ਨੂੰ ਨਾਲ ਲਿਆ ਗਿਆ ਹੂੰ ਕਹਿੰਦਾ ਆ ਚਲੀ ਗਿਆ ਉਹਨਾਂ ਕਹਿੰਦਾ ਵੀ ਦੇਖ ਬਰਾਤ ਹੈਗੀ ਵੱਡੀ ਬੰਦੇ ਹੈਗੇ ਮੋਰੇ ਤਕੜੇ ਲੱਗਦੇ ਆ ਹਾਂਜੀ ਤੂੰ ਪ੍ਰਵਾਹ ਨਹੀਂ ਕਰਨੀ ਆਪਣੇ ਇਲਾਕੇ ਦੀ ਬੇਇੱਜ਼ਤੀ ਆ ਨਾ ਸੇਵਾ ਪਾਣੀ ਚ ਕਸਰ ਨਾ ਛੱਡੀ ਹਾਂਜੀ ਜੋ ਚਾਹੀਦਾ ਕਹਿੰਦਾ ਵੀ ਦੇਸੀ दारू ਸਾਰੇ ਪਿੰਡ ਨੇ ਇਕੱਠੀ ਕਰ ਲਈ ਹੂੰ ਤਿੰਨ ਦਿਨ ਬਰਾਤ ਰਹੀ ਉੱਥੇ ਕੋਈ ਕਮੀ ਨਹੀਂ ਹੋਤੀ ਕਿਸੇ ਨੇ ਕਹਿੰਦੇ ਸਾਰੇ ਪਿੰਡ ਨੇ ਇਸੇ ਕਰਕੇ ਕਿ ਘਰ ਮੜ ਆਇਆ ਮੋਰੇ ਤੁਸੀਂ ਇਹ ਕੀ ਸੀ ਪਿਆਰ ਲੋਕਾਂ ਦਾ ਪਰ ਪਿਆਰ ਤੁਸੀਂ ਇਹ ਦੇਖੋ ਨਾ ਉਹਨਾਂ ਨੇ ਆਪਣਾ ਧੀ ਪੁੱਤ ਸਮਝਦੇ ਹਾਂ ਜੇ ਕਿ ਇਹਦਾ ਵਿਆਹ ਸੀ ਹੁਣ ਤਾਂ ਤਮਾਸ਼ਾ ਦੇਖਦੇ ਆ ਕਿ ਜੇ ਕੋਈ ਚੀਜ਼ ਘਟ ਜਾਂਦੀ ਮੇ ਵਿਆਹ ਦੇ ਵਿੱਚ ਜਾਂ ਕੁਝ ਰੋਸ ਜਾਨੇ ਤੁਹਾਨੂੰ ਖਲਾਬ ਜਾਮਣਾ ਨਹੀਂ ਮਿਲੀਆਂ ਤਮਾਸ਼ਾ ਤਮਾਸ਼ਾ ਦੇਖਦੇ ਤਮਾਸ਼ਾ ਦੇਖਣ ਹੁਣ ਅੱਗੇ ਸੀ ਸਪੋਰਟ ਕਰਦੇ ਜੇ ਕਿਤੇ ਮੁੱਕੀ ਵੀ ਹੋਣੀ ਨਾ ਚੀਜ਼ ਆਹ ਕਿਹੜਾ ਮੁੱਠੀ ਕਰ ਲਓ ਮੁੱਠੀ ਗੱਲ ਕਟਾ ਮੁੱਠ ਕਰ ਦੇ ਹਾਂ ਤੇ ਉਹ ਸਮੇ ਆਪਾਂ ਵੀ ਆਪਰ ਆਪਣੇ ਦੇਖਦੇ ਦੇ ਤੇ ਬਹੁਤ ਕੁਸ਼ ਚੀਜ਼ ਹੁੰਦਾ ਦਸਾਂ 12 ਸਾਲਾਂ ਜੁ ਹੁਣ ਤੁਸੀਂ ਇਹ ਦੇਖੋ ਕੋਈ ਗੱਲ ਵੀ ਨਹੀਂ ਹੁੰਦੀ ਤਾਂ ਜ਼ਰਦਾ ਵੀ ਨਹੀਂ ਕੋਈ ਹਨਾ ਉਦੋਂ ਲੋਕਾਂ ਦਾ ਸੁਹਾਸ ਹੀ ਇਦਾਂ ਚੱਲਦਾ ਸੁਗਰੀ ਇਹ ਤਾਂ ਦੂਏ ਵੇਲੇ ਰੇ ਉਦਾਂ ਦੇ ਹਾਂ ਤੇ ਹੈਲਪਫੁਲ ਸੀ ਪਹਿਲਾਂ ਮੈਂ ਨਾ ਇੱਕ ਦਿਨ ਗੇਦਰ ਆਉਣ ਤੇ ਹੁਣਾਂ ਦੇ ਨਾਲ ਵੀ ਗੱਲਬਾਤ ਕੀਤੀ ਉੱਥੇ ਗੱਲਬਾਤ ਚੱਲ ਪਈ ਵੀ ਜਦੋਂ ਪੋਡਕਾਸਟ ਕੀਤਾ ਸੀ ਹਾਂਜੀ ਕਿ ਯਾਰ ਲੋਕ ਗੱਲਾਂ ਕਰਦੇ ਆ ਵੀ ਯਾਰ ਗਾਣਿਆਂ ਦੇ ਵਿੱਚ ਆਉਣ ਲੱਪਿਆ ਨਾ ਹਾਂ ਕਿ ਯਾਰ ਧੱਲੇ ਹੁੰਦੇ ਆ ਜਾਂ ਰੀਲਾਂ ਤੇ ਆਪਾਂ ਸੁਣਦੇ ਆ ਜੀ ਐਂ ਕਹਾਂ ਵੀ ਯਾਰ ਮੈਂ ਮੈਂ ਗਿੱਲ ਹੁਣਾਂ ਨਾਲ ਵੀ ਗੱਲ ਕੀਤੀ ਉਹ ਵੀ ਬੜਾ ਬਹੁਤ ਗਾਲਾਂ ਪੰਦਾ ਆ ਗੱਲਬਾਤ ਮਤਲਬ ਹਾਂਜੀ ਸਮਝਦਾ ਰਿਹਾ ਕਾਲਮ ਲਾਸਰ ਹੋਣੀ ਵੀ ਦੁਨੀਆ ਵਿੱਚ ਵਿਚਰਦੇ ਆ ਹਾਂਜੀ ਮੈਂ ਕਹਾਂ ਵੀ ਇਹ ਗੱਲ ਕਿੱਥੋਂ ਤੱਕ ਜਾਇਜ਼ ਆ ਹੂੰ ਕਿ ਜਿਹਦੇ ਨਾਲ ਤੁਸੀਂ ਬਹਿ ਕੇ ਰੋਟੀ ਖਾ ਲਈ ਜੀ ਜਿਹਦੇ ਨਾਲ ਤੁਹਾਡਾ ਪਿਆਰ ਆ ਅੱਜ ਤੁਹਾਡੀ ਉਹ ਨਾਲ ਵਿਗੜ ਗਈ ਹੂੰ ਤੇ ਤੁਸੀਂ ਉਹਨੂੰ ਰੀਲਾਂ ਦੇ ਉੱਤੇ ਸੁਣਾ ਕੇ ਜਾਂ ਕਿਸੇ ਤਰ੍ਹਾਂ ਵੀ ਉਸੇ ਬੰਦੇ ਨੂੰ ਧੱਲਾ ਸਦਣ ਲੱਗ ਪਾਓ ਨਵੀਂ ਲੜਾਈ ਚੱਲ ਪਈ ਏ ਫੇਸਬੁੱਕ ਤੇ ਲੜਾਈ ਆ ਜਾਂ ਗਾਣਿਆਂ ਰਾਹੀਂ ਆ ਗਾਣਾ ਲਾ ਕੇ ਮਗਰ ਮਗਰ ਤੇ ਆਪਣਾ ਦੱਸਣਾ ਵੀ ਮੈਂ ਮਤਲਬ ਸਾਰਿਆਂ ਨਾਲ ਸਹੀ ਬੰਦਾ ਆ ਉਹ ਸਾਰੇ ਗਲਤ ਐ ਬਾਕੀ ਮੈਂ ਕਹਾ ਵੀ ਕਹਿੰਦੇ ਆ ਨਾ ਯਾਰ ਤਾਂ ਮਤਲਬ ਜਰ ਜਾਣਾ ਸੋਣ ਯਾਰ ਦੇ ਕਿਤੇ ਵਾਰਾਂ ਨੂੰ ਜੀ ਜੇ ਕਿਸੇ ਨਾਲ ਯਾਰੀ ਆ ਉਹਦਾ ਉਹ ਕੋਈ ਗੱਲ ਵੀ ਉਹਨਾਂ ਹੋ ਗਈ ਕੋਈ ਵਿਗਾੜ ਵੀ ਪੈ ਗਿਆ ਮਿੱਟੀ ਉਥੇ ਹੀ ਚਾਹੀਦੀ ਐ ਇਦਾਂ ਨਹੀਂ ਵੀ ਆਪਾਂ ਜੇ ਇਹਦਾ ਯਾਰ ਕਹਿ ਤਾ ਫੇਰ ਫੇਰ ਵੇ ਉੱਚੀਆਂ ਨਹੀਂ ਵੀ ਆ ਜਰ ਲੈਂਦਾ ਬੰਦਾ ਨਾਲੇ ਗਿੱਲ ਸਾਹਿਬ ਜਾਰੀ ਦੇ ਵਿੱਚ ਜੇ ਆਪਾਂ ਇੱਕ ਇਹ ਗੱਲ ਨੋਟ ਕਰੀਏ ਹਾਂ ਕਿ ਜੇ ਕਿਤੇ ਕੋਈ ਗੱਲ ਹੁੰਦੀ ਵੀ ਆ ਆ ਤੇ ਉਹ ਤਾਂ ਉੱਥੇ ਹੀ ਮਿਟ ਜਾਣੀ ਚਾਹੀਦੀ ਕੋਈ ਬਾਹਲਾ ਇੰਨਾ ਗੁੱਸਾ ਵੀ ਨਹੀਂ ਮੈਂ ਉਹ ਵੀ ਦੱਸਦਾ ਵੀ ਜਿਹੜੀ ਆਪਾਂ ਗੱਲਾਂ ਕਰਦੇ ਆ ਗੁੱਸਾ ਹੀ ਜ਼ਿਆਦਾ ਹੁਣ ਪੁਰਾਣੇ ਲੋਕ ਬੁੜਿਆਂ ਦੀ ਯਾਰੀ ਸੀ ਮੈਂ ਕਹਿੰਦਾ ਤੁਸੀਂ ਹੈ ਪੁਰਾਣੇ ਰਸਤੇ ਤੁਸੀਂ ਦੇਖੋਗੇ ਐਦਾਂ ਜੇ ਨੂੰ ਸਾਡੇ ਬਾਬਾ ਜੀ ਦੀ ਮੈਂ ਤੁਹਾਨੂੰ ਦੱਸਦਾ ਗੱਲ ਹਾਂ ਜਿਹੜੀ ਮਤਲਬ ਭੈਣ ਬਣਾਈ ਸੀ ਸਾਡੇ ਡੈਡੀ ਨਾਲੀ ਭੂਆ ਹਰਿਆਣੇ ਸਾਨੂੰ ਅਸੀਂ ਮੈਨੂੰ ਲੱਗਦਾ 20 ਕ ਸਾਲਾਂ ਦੇ ਹੋ ਗਏ ਇਹ ਪਤਾ ਲੱਗੇ ਕਿ ਮੂੰਹ ਬੋਲੀ ਭੈਣ ਸੀ ਇਹਨਾਂ ਦੀ ਹਾਂ ਆ ਸੀ ਰਿਸ਼ਤੇ ਸਾਨੂੰ ਪਤਾ ਹੀ ਨਹੀਂ ਸੀ ਹਾਂ ਕਿ ਵੈਸਾ ਕੀ ਨਹੀਂ ਸਗੀ ਆ ਕਿ ਜਾਂ ਮੂੰਹ ਬੋਲੀ ਭੈਣ ਤੇ ਅਜੇ ਤੱਕ ਵੀ ਉਹਨਾਂ ਦੀਆਂ ਗਾਂ ਜਿਹੜੀ ਪੀੜ੍ਹੀ ਅਸੀਂ ਮਿਲਦੇ ਵਰਤਦੇ ਹਾਂ ਹਾਂ ਉਹਨਾਂ ਨੂੰ ਉਹ ਸੀ ਸੱਚੇ ਸੀ ਲੋ ਮੈਂ ਕਹਿੰਨਾ ਕਿ ਦਿਲਾਂ ਦੇ ਦਿਲਾਂ ਦੇ ਸੱਚੇ ਸੀ ਕਰਤਾਰਾਂ ਦੇ ਉੱਚੇ ਸੀ ਤੇ ਹਮੇਸ਼ਾ ਜਿਹੜਾ ਉਹ ਮਾੜੀ ਨਾ ਖੜਨੇ ਦੀ ਪ੍ਰਵਿਰਤੀ ਰੱਖਦੇ ਸੀ ਤਮਾਸ਼ੀ ਨਹੀਂ ਸੀ ਬਣਦੇ ਉਸ ਸਮੇਂ ਦੇ ਲੋਕ ਸ਼ੋਅਪ ਅਪ ਹੋ ਗਿਆ ਜਿਆਦਾ ਸ਼ੋਅਪ ਅਪ ਜਿਆਦਾ ਹੋ ਗਿਆ ਤੇ ਲੋਕਾਂ ਨੂੰ ਜੀਵਨ ਘਟ ਕਰਦੇ ਆ ਸ਼ੋਅਪ ਅਪ ਜਿਆਦਾ ਸ਼ੋਅਪ ਅਪ ਇੱਕ ਦੂਜੇ ਨੂੰ ਜੇ ਨਹੀਂ ਵੀ ਤਾਂ ਆਪਾਂ ਨੀਵਾ ਦਿਖਾ ਲਨ ਦੀ ਟਰਾਈ ਕਰਦੇ ਆ ਤੇ ਅੱਗੇ ਲੋਕ ਸੀ ਹੈਲਪਫੁਲ ਸੀ ਹੈਲਪਫੁਲ ਤੇ ਚਲੋ ਸਮਾ ਜਦੋਂ ਸਮਾ ਜੀ ਗੱਲ ਇਦਾਂ ਆ ਅਸੀਂ ਕਿਤੇ ਸਰਵ ਕਲਾ ਤੋਂ ਪੂਰ ਨਹੀਂ ਹੁੰਦੇ ਪਰ ਦੁਨੀਆਂ ਦੇ ਵਿੱਚ ਨਾ ਜੋ ਵਿਚਾਰਦੇ ਆ ਜੋ ਆਪਾਂ ਦੇਖਦੇ ਆ ਉਹ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਤੁਹਾਡੇ ਨਾਲ ਕੀਤੀ ਆ ਇਹ ਤੁਹਾਡਾ ਜਿਹੜਾ ਉਹ ਵਿਚਾਰਿਆ ਆਪਣੇ ਕਮੈਂਟ ਕਰਕੇ ਸਾਨੂੰ ਵਿਚਾਰ ਦਇਓ ਜੇ ਚੰਗੀਆਂ ਲੱਗੀਆਂ ਨਾ ਜੇ ਚੰਗੀਆਂ ਲੱਗੀਆਂ ਤਾਂ ਅਸੀਂ ਫੇਰ ਹਰ ਵੀਕਐਂਡ ਉੱਤੇ ਨਾ ਇੱਕ ਜਾਂ ਦੋ ਪੌਡਕਾਸਟ ਜਿਹੜੇ ਇਦਾਂ ਦੇ ਤੁਹਾਡੇ ਨਾਲ ਕਰਿਆ ਕਰਾਂਗੇ ਆਮ ਜੀਆਂ ਗੱਲਾਂ ਜੀ ਰਣਾ ਸਾਹਿਬ ਹਾਂਜੀ ਹਾਂਜੀ ਜ਼ਰੂਰ ਜੀ ਹੈ ਜ਼ਰੂਰ ਤੇ ਤੇ ਆਪਾਂ ਹੁਣ ਚਲੀਏ हां आयात आयात ਲਈ ਇਹ ਟਾਈਮ ਵੀ ਹੋ ਗਿਆ ਸ਼ਾਮ ਨੂੰ ਐ ਸ਼ੋ ਵੀ ਆ ਉਹਦੇ ਤੇ ਵੀ ਜਾਣਾ ਤੇ ਇੱਕ ਵਾਰੀ ਮੈਂ ਆਪਣੇ ਰਾਣਾ ਸਿੰਘ 바ਸੀ ਹੋਣਾ ਦਾ ਇਹਨਾਂ ਦਾ ਵੀ ਸ਼ੁਕਰੀਆ ਬਹੁਤ ਬਹੁਤ ਸਾਡੇ ਨਾਲ ਕੈਮਰੇ ਤੇ ਨੇ ਸ਼ਾਈ ਨੇ ਥੋੜ ਜਾ ਤੇ ਇਹਨਾਂ ਨੂੰ ਕਹੂੰਗਾ ਗੱਲਬਾਤ ਇਹ ਇਦਾਂ ਵੜ ਜਾ ਸਾਨੂੰ ਉਧਰੋਂ ਕਮਾ ਕੇ ਨਾ ਇੱਕ ਵਾਰੀ ਦਿਖਾ ਦੇਣ ਤੇ ਮੈਂ ਦੱਸ ਦੇਣਾ ਕੀ ਕੀ ਆ ਇਧਰੋਂ ਸ਼ੁਰੂ ਹੋ ਜਾਓ ਆ ਜਿਹੜਾ ਨਾ ਆ ਦੇਖਦੇ ਆ ਪਾਣੀ ਮੋਰੇ ਇਹ ਡੌਕਿਆ ਇੱਥੇ ਕਿਸ਼ਤੀਆਂ ਲੱਗਦੀਆਂ ਇਹ ਕਿਸੇ ਸਮੇਂ ਦੇ ਵਿੱਚ ਢਵਾ ਢਵਾਈ ਹੁੰਦੀ ਹੁੰਦੀ ਸੀ ਇੱਥੇ ਤਾਂ ਕਿਸ਼ਤੀਆਂ ਲੱਗਦੀਆਂ ਸੀ ਇਧਰ ਪਾਬਿਆ ਗਾਹ ਆ ਜਾਓ ਜੀ ਉਹ ਉਧਰ ਮਕਡੋਨਲਿਆ ਇਧਰ ਨੈਂਡੋਸ ਆ ਉਹ ਟਿਮ ਹਾਟਨ ਵੀ ਖੁੱਲ ਗਈ ਆ ਉਹ ਤੇ ਉਹ ਦੇਖਦੇ ਨਹੀਂ ਹੁੰਦੇ ਤੁਹਾਨੂੰ ਇਧਰ ਨੈਂਡੋਸ ਉਹ ਦਰਖਤਾਂ ਕਰਕੇ ਦਰਖਤ ਆ ਗਏ ਨਾ ਵਿੱਚ ਦਰਖਤ ਆ ਗਏ ਵਿੱਚ ਹਾਲੀਵੁੱਡ ਬਾਲ ਬੋਲਿੰਗ ਹੁੰਦੀ ਉੱਥੇ ਆ ਸਿਨੇਵਾਰਡ ਆ ਉੱਥੇ ਬੱਚੇ ਖੇਡ ਰਹੇ ਆ ਬੱਚੇ ਖੇਡ ਆਏ ਉੱਥੇ ਅੰਦਰ ਸਿਨੇਵਾਰਡ ਦੇ ਵਿੱਚ ਫਿਲਮ ਫਿਲਮਾਂ ਲੱਗਦੀਆਂ ਸਾਰੀਆਂ ਜੱਟਾਂ ਦੀ ਯੂਨੀਟੀ ਵੀ ਲੱਗੀ ਹਾਲੇ ਦੇਖਣ ਜਾਣਾ ਆ ਦੇਖਦੇ ਹਾਂ ਹਿਸਾਬ ਤਾ ਬਣਾਉਣੇ ਕਿਤੇ ਵੀ ਚੱਕਰ